ਵਾਹਿਗੁਰੂ ਸਾਹਿਬ ਜੀ। ਫੁਨਹਿ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਥ ਕਲਮ ਅਗੰਮ ਮਸਤਕ ਲੇਖਾਵਤੀ।
ਹਾਥ ਕਲਮ ਅਗੰਮ, ਇੱਥੇ ਵਿਸਰਾਮ ਹੈ। ਮਸਤਕ ਲੇਖਾਵਤੀ।
ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ।
ਉਰਜ ਰਹਿਓ ਸਭ ਸੰਗ, ਇੱਥੇ ਵਿਸਰਾਮ। ਅਨੂਪ ਰੂਪਾਵਤੀ, ਰੂਪਾਵਤੀ ਨਹੀਂ ਕਹਿਣਾ, ਰੂਪਾਵਤੀ।
ਉਸਤਤ ਕਹਿਣ ਨ ਜਾਏ ਮੁਖੋ ਤੁਹਾਰੀਆ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਸੰਤ ਸਭਾ ਮੈਂ ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ ਕਹਾਂ।
ਸੰਤ ਸਭਾ ਮਹਿ ਬੈਸ, ਇੱਥੇ ਵਿਸਰਾਮ ਲਾਉਣਾ ਹੈ। ਕਿ ਕੀਰਤ ਮੈਂ ਕਹਾਂ।
ਅਰਪੀ ਸਭ ਸੀਗਾਰ ਏਹੁ ਜੀਉ ਸਭ ਦਿਵਾ। ਆਸ ਪਿਆਸੀ ਸੇਜ ਸੋ ਕੰਤ ਵਿਛਾਈਐ। ਹਰਿ ਹਾਂ ਮਸਤਕ ਹੋਵੈ ਭਾਗ।
ਹਾਂ, ਹਰਿ ਹਾਂ ਪਦ ਤੇ ਯਮਕ ਲਾ ਦੇਣੀ ਹੈ। ਹਰਿ ਹਾਂ ਮਸਤਕ ਹੋਵੈ ਭਾਗ।
ਤਾ ਸਾਜਨ ਪਾਈਐ। ਸਖੀ ਕਾਜਲ
ਸਖੀ ਕਾਜਲ ਹਾਰ ਤੰਬੋਲ।
ਹਾਂ, ਸਖੀ ਪਦ ਤੇ ਯਮਕ ਲਾ ਦੇਣੀ ਹੈ। ਸਖੀ ਕਾਜਲ ਹਾਰ ਤੰਬੋਲ, ਇੱਥੇ ਵਿਸਰਾਮ।
ਸਭੈ ਕਿਛ ਸਾਜਿਆ ਸੋਲਹ ਕੀਏ ਸੀਗਾਰ। ਕੇ ਅੰਜਨ ਪਾਜਿਆ। ਜੇ ਘਰ ਆਵੈ ਕੰਤ ਤਾ ਸਭ ਕਿਛ ਪਾਈਐ।
ਤਾਂ ਸਭ ਕਿਛ ਪਾਈਏ, ਤੱਤਾ ਮੁਕਤਾ ਹੀ ਉਚਾਰਨ ਕਰਨਾ।
ਹਰ ਹਾਂ ਕੰਤੈ ਬਾਝ ਸੀਗਾਰ ਸਭ ਬਿਰਥਾ ਜਾਈਐ। ਜਿਸ ਘਰ ਵਸਿਆ ਕੰਤ ਸਾ ਵਡ ਭਾਗਣੇ। ਤਿਸ ਬਣਿਆ ਹੱਬ ਸੀਗਾਰ ਸਾਈ ਸੁਹਾਗਣੇ। ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ। ਹਰ ਹਾਂ ਜਾ ਘਰ ਆਇਆ ਕੰਤ।
ਹਰਿ ਹਾਂ ਰਾਰੇ ਨੂੰ ਸਿਹਾਰੀ ਲਾ ਕੇ ਹਰਿ ਹਾਂ, ਇੱਥੇ ਯਮਕ ਲਾ ਦੇਣੀ। ਜਾਂ ਘਰ ਆਇਆ ਕੰਤ।
ਹਰਿ ਹਾਂ ਜਾ ਘਰ ਆਇਆ ਕੰਤ ਤਾ ਸਭ ਕਿਛ ਪਾਈਆ।
ਆਸਾ ਇਤੀ ਆਸਕ ਆਸ ਪੁਰਾਈਐ। ਆਸਾ ਇਤੀ ਆਸਕ, ਇਹ ਆਸਕ ਪਾਠ ਇਕੱਠਾ ਕਰਨਾ ਹੈ, ਸੰਪਰਦਾ ਚ ਇਕੱਠਾ ਕਰਾਇਆ ਜਾਂਦਾ ਹੈ। ਆਸਾ ਇਤੀ ਆਸਕ ਆਸ ਪੁਰਾਈਐ, ਸਤਿਗੁਰ ਭਏ ਦਇਆਲ ਤਾ ਪੂਰਾ ਪਾਈਐ। ਮੈਂ ਤਨ ਅਵਗਣ ਬਹੁਤ ਕਿ ਅਵਗਣ ਛਾਇਆ, ਹਰਿ ਹਾਂ ਸਤਿਗੁਰ ਭਈ ਦਇਆਲ ਤਾ ਮਨ ਠਹਿਰਾਇਆ। ਕਹੋ ਨਾਨਕ ਬੇਅੰਤ ਬੇਅੰਤ ਤੇ ਆਇਆ। ਇਹ ਪਹਿਲੇ ਬੇਅੰਤ ਪਦ ਤੇ ਵਿਸਰਾਮ ਲਾਉਣਾ ਹੈ। ਕਹੋ ਨਾਨਕ ਬੇਅੰਤ ਬੇਅੰਤ ਤੇ ਆਇਆ। ਦੁੱਤਰ ਇਹੋ ਸੰਸਾਰ ਸਤਿਗੁਰੂ ਤਰਾਇਆ। ਮਿਟਿਆ ਆਵਾ ਗੌਣ ਜਾਂ ਪੂਰਾ ਪਾਇਆ। ਹਰਿ ਹਾਂ ਅੰਮ੍ਰਿਤ ਹਰ ਕਾ ਨਾਮ ਸਤਿਗੁਰ ਤੇ ਪਾਇਆ।
ਮੇਰਾ ਹਾਥ ਪਦਮ ਆਗਨ ਸੁਖ ਬਾਸਨਾ।
ਇਹ ਪਦਮ ਪਦ ਤੇ ਹੀ ਵਿਸਰਾਮ ਲਾਉਣਾ ਹੈ। ਮੇਰੇ ਹਾਥ ਪਦਮ ਆਗਨ ਸੁਖ ਬਾਸਨਾ।
ਸਖੀ ਮੋਰੈ ਕੰਠ ਰਤਨ ਪੇਖ ਦੁਖ ਨਾਸਨਾ।
ਸਖੀ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਸਖੀ ਮੂਰੈ ਕੰਠ ਰਤਨ, ਇੱਥੇ ਵਿਸਰਾਮ, ਪੇਖ ਦੁਖ ਨਾਸਨਾ।
ਬਾਸੋ ਸੰਗ ਗੋਪਾਲ ਸਗਲ ਸੁਖ ਰਾਸ ਹਰ। ਹਰਿ ਹਾਂ ਰਿੱਧ ਸਿੱਧ ਨਵ ਨਿਧ ਬਸਹਿ ਜਿਸ ਸਦਾ ਕਰ।
ਹਰਿ ਹਾਂ ਰਿੱਧ ਸਿੱਧ ਨਵ ਨਿਧ, ਇੱਥੇ ਵਿਸਰਾਮ ਹੈ। ਬਸਹਿ ਜਿਸ ਸਦਾ ਕਰ।
ਪਰ ਤ੍ਰਿਆ ਰਾਵਣ ਜਾਹੇ ਸੇਈ ਤਾ ਲਾਜੀਐ।
ਇਹ ਤਾਲਾਜੀ ਇਹ ਪਾਠ ਸੰਪਰਦਾ ਚ ਇਕੱਠਾ ਕਰਾਇਆ ਜਾਂਦਾ ਹੈ, ਇਕੱਠਾ ਪਾਠ ਕਰਨਾ ਹੈ, ਲਿਖਿਆ ਵੱਖਰਾ ਤਾਲਾਜੀ ਹੈ, ਇਕੱਠਾ ਬੋਲਣਾ ਹੈ। ਪਰ ਤ੍ਰਿ ਰਾਵਣ ਜਾਹਿ, ਇੱਥੇ ਵਿਸਰਾਮ ਹੈ। ਸੀ ਤਾਲਾਜੀ ਹੈ।
ਨਿਤ ਪ੍ਰਤ ਰਹਿ ਪਰ ਦਰਬ ਛਿਦਰ ਕਤ ਢਾਕੀਐ। ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ। ਹਰਿ ਹਾਂ ਸੁਣਤੇ ਭਏ ਪੁਨੀਤ।
ਸੁਨ ਤੇ ਨੰਨੇ ਨਾਲ ਬੋਲਣਾ ਹੈ। ਹਰਿ ਹਾਂ ਸੁਨ ਸੁਨ ਤੇ ਭਏ ਪੁਨੀਤ।
ਪਾਰ ਬ੍ਰਹਮ ਵਿਚਾਰਈ।
ਉਪਰ ਬਣੈ ਆਕਾਸ ਤਲੈ ਧਰ ਸੋਹਤੀ। ਦਹਿ ਦਿਸ ਚਮਕੈ ਬੀਜੁਲ ਮੁਖ ਕਉ ਜੋਹਤੀ। ਖੋਜਤ ਫਿਰੋ ਵਿਦੇਸ ਪੀਉ ਕਤ ਪਾਈਐ। ਹਰਿ ਹਾਂ ਜੇ ਮਸਤਕ ਹੋਵੈ ਭਾਗ ਤਾ ਦਰਸ ਸਮਾਈਐ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਬੱਧੋ ਪੁਰਖ ਵਿਧਾਤੈ
ਹਾਂ, ਬੱਧੋ ਪੁਰਖ ਵਿਧਾਤਾ।
ਤਾਂ ਤੂੰ ਸੋਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ।
ਹਰਿ ਹਾਂ ਨਾਨਕ ਕਸਮਲ ਜਾਹਿ।
ਹਰ ਹਾਂ ਨਾਨਕ ਕਸਮਲ ਜਾਹਿ, ਇੱਥੇ ਵਿਸਰਾਮ।
ਨਾਇ ਰਾਮਦਾਸ ਸਰ।
ਚਾਤ੍ਰਿਕ ਚਿੱਤ ਸੁਚਿੱਤ ਸੋ ਸਾਜਨ ਚਾਹੀਐ।
ਇਹ ਸੁਚਿਤ ਪਦ ਤੇ ਹੀ ਵਿਸਰਾਮ ਲਾਉਣਾ ਹੈ। ਇਸੇ ਤਰ੍ਹਾਂ ਚਾਤ੍ਰਿਕ ਚਿੱਤ ਸੁਚਿੱਤ ਸੋ ਸਾਜਨ ਚਾਹੀਐ।
ਜਿਸ ਸੰਗ ਲਾਗੇ ਪ੍ਰਾਨ ਤਿਸੈ ਕਉ ਆਹੀਐ। ਬਾਨ ਬਾਨ ਫਿਰਤ ਉਦਾਸ ਬੂੰਦ ਜਲ ਕਾਰਨੇ। ਹਰ ਹਾਂ ਤਿਉ ਹਰ ਜਨ ਮੰਗੈ ਨਾਮ ਨਾਨਕ ਬਲਿਹਾਰਨੇ। ਮਿਤ ਕਾ ਚਿੱਤ ਅਨੂਪ ਮਰਮ ਨ ਜਾਣੀਐ।
ਮਿੱਤ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਮਿੱਤ ਕਾ ਚਿੱਤ ਅਨੂਪ ਮਰਮ ਨਾ ਜਾਣੀਐ।
ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ। ਚਿਤਹਿ ਚਿਤ ਸਮਾਇ ਤਾ ਹੋਵੈ ਰੰਗ ਘਣਾ। ਹਰਿ ਹਾਂ ਚੰਚਲ ਚੋਰਹਿ ਮਾਰ।
ਹਾਂਜੀ, ਹਰਿ ਹਾਂ ਚੰਚਲ ਚੋਰਹਿ ਮਾਰ।
ਤਾ ਪਾਵਹਿ ਸੱਚ ਧਨਾ।
ਸੁਪਨੈ ਊਬੀ ਭਈ ਗਹਿਓ ਕੀ ਨਾ ਅੰਚਲਾ। ਸੁੰਦਰ ਪੁਰਖ ਬਿਰਾਜਿਤ ਪੇਖ ਮਨ ਬੰਚਲਾ। ਖੋਜੋ ਤਾ ਕੇ ਚਰਨ ਕਹੋ ਕਤ ਪਾਈਐ। ਹਰਿ ਹਾਂ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਐ। ਨੈਣ ਨਾ ਦੇਖੈ ਸਾਧ ਸੇ ਨੈਣ ਬਿਹਾਲਿਆ। ਕਰਨ ਨਾ ਸੁਨਹੀ ਨਾਦ ਕਰਨ ਮੁੰਦ ਘਾਲਿਆ। ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ। ਹਰਿ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਘਟੀਐ ਪੋਲਾ ਬੋਲਣਾ।
ਪੰਕਜ ਫਾਥੇ ਪੰਕ ਮਹਾ ਮਦ ਗੁੰਫਿਆ।
ਗੁੰਫਿਆ ਫਫਾ ਬੋਲਣਾ ਹੈ।
ਅੰਗ ਸੰਗ ਉਰਝਾਇ ਬਿਸਰ ਤੇ ਸੁੰਫਿਆ।
ਸੁੰਫਿਆ ਫੱਫਾ ਨਹੀਂ ਬੋਲਣਾ, ਫੱਫਾ ਸੁੰਫਿਆ।
ਹੈ ਕੋ ਐਸਾ ਮੀਤ ਜੇ ਤੋਰੈ ਬਿਖਮ ਗਾਂਠ। ਨਾਨਕ ਏਕ ਸ੍ਰੀ ਧਰਨਾਥ ਜੇ ਟੂਟੇ ਲੇ ਸਾਂਠ।